ਬੱਚੀ ਮੇਰੀ 4 ਵਜੇ ਘਰੋਂ ਗਈ, ਮੈਨੂੰ ਕਹਿ ਕੇ ਗਈ, ਮੈਂ ਸਹਿਜ ਨੂੰ ਬੁਲਾਉਣ ਜਾ ਰਹੀ ਹਾਂ ਮੰਮਾ। ਉਹਦੀ ਫਰੈਂਡ ਸੀਗੀ, ਉਹ ਦਰਿੰਦੇ ਦੀ ਧੀ ਸੀਗੀ ਉਹ ਜਿਹੜੀ, ਉਹ ਕੁੜੀ ਦੀ ਫਰੈਂਡ ਸੀ, ਸਹੇਲੀ ਸੀ ਉਹਦੀ। ਉਹ ਸਾਡੇ ਕੋਲ ਹੀ ਸਾਰਾ ਦਿਨ ਰਹਿੰਦੀ ਸੀਗੀ। ਉਹ ਉਹਨੂੰ ਬੁਲਾਉਣ ਹੀ ਗਈ ਸੀ, ਮੈਨੂੰ ਕਹਿ ਕੇ ਗਈ, ਮੰਮੀ ਮੈਂ ਬੁਲਾ ਕੇ ਆਂਦੀ ਹਾਂ, ਤੁਸੀਂ ਸਬਜ਼ੀ ਲਿਆਓ ਜਦ ਤੱਕ, ਮੈਂ ਹੁਣੇ ਆ ਜਾਂਦੀ ਹਾਂ ਬੁਲਾ ਕੇ। ਅਸੀਂ ਸਬਜ਼ੀ ਲੈਣ ਚਲੇ ਗਏ, ਮੈਂ ਤੇ ਮੇਰਾ ਪੁੱਤ, ਤੇ 15-20 ਮਿੰਟਾਂ ਤੱਕ ਅਸੀਂ ਵਾਪਸ ਆ ਗਏ। ਅਸੀਂ ਆਏ, ਮੇਰੀ ਧੀ ਘਰ ਹੈ ਨਹੀਂ ਸੀ। ਟੀਵੀ ਵੀ ਚੱਲਦਾ ਪਿਆ ਸੀ, ਗੇਟ ਖੁੱਲ੍ਹਾ ਸੀ ਤੇ ਮੈਂ ਕਿਹਾ ਉਹ ਕੁੜੀ ਆਈ ਨਹੀਂ ਹੈਗੀ। ਮੈਂ ਉਹਦੇ ਵਾਸਤੇ ਦੁੱਧ ਬਣਾਇਆ ਗੈਸ ਤੇ, ਤੇ ਮੈਂ ਆਪਣੇ ਪੁੱਤ ਨੂੰ ਕਿਹਾ ਜਾ ਕੇ ਉਹਨਾਂ ਬੁਲਾ ਲਿਆ। ਉਹ ਕਹਿੰਦਾ ਵੀ ਗਿਆ ਤੇ ਕਹਿੰਦੇ ਇੱਥੇ ਆਈ ਨਹੀਂ। ਫਿਰ ਮੇਰਾ ਪੁੱਤ ਮੈਨੂੰ ਕਹਿੰਦਾ, ਮੰਮਾ ਪਾਰੁਲ ਹੈ ਨਹੀਂ ਉਹਨਾਂ ਦੇ ਘਰ। ਫਿਰ ਮੈਂ ਗਈ, ਮੈਂ ਕਿਹਾ ਮੇਰੀ ਧੀ ਤਾਂ ਤੁਹਾਡੇ ਘਰੋਂ ਕਿਤੇ ਜਾਂਦੀ ਨਹੀਂ, ਤੁਹਾਡੇ ਕੋਲ ਹੀ ਆਈ ਹੋਣੀ। ਕਹਿੰਦੇ ਆਈ ਸੀ, ਮੈਂ ਉਹਨੂੰ ਕਿਹਾ ਵੀ ਸਹਿਜ ਘਰ ਹੈ ਨਹੀਂ ਗੀ, ਨਾ ਹੀ ਉਹਦੀ ਮੰਮੀ ਆ, ਤੇ ਉਹ ਚਲੀ ਗਈ। ਫਿਰ ਅਸੀਂ ਆਂਢ ਗੁਆਂਢ 'ਚ ਕਾਫੀ ਘਰਾਂ 'ਚ ਪਤਾ ਕੀਤਾ ਵੀ ਮੇਰੀ ਬੇਟੀ ਤਾਂ ਨਹੀਂ ਆਈ ਤੁਹਾਡੇ ਘਰ। ਨਾਲ ਦੇ ਗੁਆਂਢੀਆਂ ਦੇ ਵੀ ਉਹਨਾਂ ਦੇ ਪਤਾ ਕੀਤਾ ਸਾਰਿਆਂ ਦੇ। ਅੱਧਾ ਪੌਣਾ ਘੰਟਾ, ਡੇਢ ਘੰਟਾ ਅਸੀਂ ਲੱਭਦੇ ਰਹੇ। ਜਦੋਂ ਮੇਰੀ ਧੀ ਨਹੀਂ ਲੱਭੀ, ਅਸੀਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਸਾਰਿਆਂ ਦੇ। ਉੱਥੇ ਮੇਰੀ ਧੀ ਦਿਖੀ ਮੈਨੂੰ ਜਾਂਦੇ ਉਹਨਾਂ ਦੇ ਘਰ, ਅੰਦਰ ਵੜਦੀ ਵੀ ਨਜ਼ਰ ਆਈ ਆ ਮੈਨੂੰ। ਪਰ 10, 15, 20 ਮਿੰਟਾਂ ਤੱਕ ਮੈਂ ਰਿਕਾਰਡਿੰਗ ਦੇਖੀ, ਮੇਰੀ ਧੀ ਉਹਨਾਂ ਦੇ ਘਰੋਂ ਬਾਹਰ ਨਹੀਂ ਆਈ। ਮੈਨੂੰ ਵੀ ਨਹੀਂ ਪਤਾ ਸੀ ਕਿ ਉਹ ਘਰ ਹੈ ਨਹੀਂ ਗੇ, ਉਹਦੀ ਕੁੜੀ ਵੀ ਹੈ ਨਹੀਂ, ਉਹਦੀ ਵਾਈਫ ਵੀ ਹੈ ਨਹੀਂ ਗੀ। ਜਦੋਂ ਮੈਨੂੰ ਫਿਰ ਮੈਂ ਆਪਣੇ ਬੇਟੇ ਨੂੰ ਫੋਨ ਕੀਤਾ, ਮੈਂ ਕਿਹਾ ਤੂੰ ਨਾ ਜਾ ਕੇ ਫੋਨ ਕਰ ਪੁਲਿਸ ਵਾਲਿਆਂ ਨੂੰ। ਉਹਨੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ, ਅੱਧੇ ਪੌਣੇ ਘੰਟੇ ਤੱਕ ਪੁਲਿਸ ਆਈ। ਉਹਨਾਂ ਨੂੰ ਮੈਂ ਆਂਦੇ ਹੀ ਕਿਹਾ, ਮੈਂ ਨਾ ਸੀਸੀਟੀਵੀ ਕੈਮਰੇ ਚੈੱਕ ਕਰ ਲਏ ਆ, ਮੇਰੀ ਧੀ ਉਹਨਾਂ ਦੇ ਘਰ ਗਈ ਆ ਤੇ ਅੰਦਰੋਂ ਬਾਹਰ ਨਹੀਂ ਨਿਕਲੀ। ਜਦੋਂ ਉਹਨਾਂ ਨੂੰ ਫਿਰ ਉਹਨਾਂ ਨੇ ਉਹਨੂੰ ਤਸੱਲੀ ਨਹੀਂ ਹੋਈ, ਕਹਿੰਦੇ ਸਾਨੂੰ ਆਪਣੀ ਤਸੱਲੀ ਕਰਨੀ ਆ। ਘੰਟਾ ਡੇਢ 2 ਘੰਟੇ ਉਹਨਾਂ ਨੇ ਵੇਸਟ ਕੀਤੇ ਆ, ਇੱਧਰੋਂ ਪੁੱਛਦੇ ਰਹੇ, ਉੱਧਰੋਂ ਪੁੱਛਦੇ ਰਹੇ ਸਾਰਿਆਂ ਕੋਲੋਂ। ਫਿਰ ਹਾਰ ਕੇ ਉਹਨਾਂ ਨੇ ਮੈਨੂੰ ਘਰ ਲਿਆਂਦਾ। ਘਰ ਵੀ ਲਿਆ ਕੇ ਘੰਟਾ ਡੇਢ ਵੇਸਟ ਕੀਤਾ ਇੱਥੇ। ਬਿਆਨ ਲਿਖਦਾ ਸਾਡਾ, ਮੇਰਾ ਵੀ ਤੇ ਮੇਰੇ ਪੁੱਤ ਦਾ ਵੀ ਬਿਆਨ ਲਿਖਿਆ ਉਹਨਾਂ ਨੇ। ਫਿਰ ਮੈਂ ਕਿਹਾ, ਜਦੋਂ ਮੈਂ ਤੁਹਾਨੂੰ ਕਿਹਾ ਕਿ ਸੀਸੀਟੀਵੀ ਕੈਮਰੇ ਵਿੱਚ ਮੈਂ ਆਪਣੀ ਧੀ ਦੇਖੀ ਹੈ ਉਹਨਾਂ ਦੇ ਘਰ ਜਾਂਦੇ, ਤੁਸੀਂ ਮੇਰੀ ਸੈਟਿਸਫੈਕਸ਼ਨ ਤਾਂ ਕਰਾਓ, ਉਹਨਾਂ ਦੇ ਘਰ ਚੱਲੋ ਤਾਂ ਸਹੀ, ਮੇਰੇ ਨਾਲ ਦੇਖੋ ਤਾਂ ਸਹੀ। ਫਿਰ ਉਹ ਦੋ ਮੁਲਾਜ਼ਮ ਗਏ ਆ ਮੇਰੇ ਨਾਲ, ਪਰ ਦੋ ਮੁਲਾਜ਼ਮ ਪਹਿਲਾਂ ਹੀ ਉਹਨਾਂ ਦੇ ਅੰਦਰ ਬੈਠੇ ਹੋਏ ਸੀਗੇ, ਚਾਹ ਪਾਣੀ ਪੀਂਦੇ ਸੀ ਅੰਦਰ ਬਹਿ ਕੇ। ਉਹਨਾਂ ਦਾ ਗੇਟ
ਦੋ ਮੁਲਾਜ਼ਮ ਤੁਹਾਡੇ ਕੋਲ ਇੱਥੇ, ਮੁਲਾਜ਼ਮ ਦੋ, ਚਾਰ ਟੋਟਲ ਸੀਗੇ, ਦੋ ਇੱਥੇ ਆਏ?
ਹਾਂਜੀ, ਦੋ ਪਹਿਲਾਂ ਆਏ ਸੀਗੇ, ਦੋ ਬਾਅਦ ਚ ਆਏ ਸੀ ਮੁਲਾਜ਼ਮ। ਜਿਹੜੇ ਦੋ ਬਾਅਦ ਚ ਆਏ ਸੀ, ਉਹ ਮੈਨੂੰ ਇੱਧਰ ਲਿਆਏ। ਜਿਹੜੇ ਦੋ ਪਹਿਲਾਂ ਆਏ ਸੀ, ਉਹਨਾਂ ਦੇ ਘਰ ਜਾ ਕੇ ਚਾਹ ਪਾਣੀ ਪੀਂਦੇ ਪਏ ਸੀ।
ਉਹ ਪਹਿਲੇ ਦੋ ਜਿਹੜੇ ਤੁਹਾਨੂੰ ਮਿਲੇ ਸੀਗੇ?
ਹਾਂਜੀ, ਉਹ ਵੀ ਮਿਲੇ ਸੀਗੇ।
ਜਿਸ ਘਰ ਦੇ ਵਿੱਚ ਘਟਨਾ ਹੋਈ ਹੈ, ਉੱਥੇ ਚਾਹ ਪਾਣੀ ਪੀ ਰਹੇ ਸੀਗੇ ਪੁਲਿਸ ਵਾਲੇ? ਤੁਸੀਂ ਆਪਣੀ ਅੱਖੀਂ ਦੇਖੇ?
ਹਾਂਜੀ, ਚਾਹ ਪਾਣੀ ਪੀ ਰਹੇ ਸੀਗੇ ਜਦੋਂ ਅਸੀਂ ਬਾਹਰੋਂ ਗੇਟ ਖੁਲ੍ਹਾਇਆ।
ਕਿੱਥੇ ਬੈਠੇ ਸੀਗੇ ਅੰਦਰ?
ਬੈੱਡ ਤੇ ਬੈਠੇ ਹੋਏ ਸੀ ਉਹ।
ਕਮਰੇ ਇੱਥੇ ਇਸੇ ਤਰ੍ਹਾਂ ਦਾ ਘਰ ਹੋਏਗਾ, ਦੋ ਕਮਰੇ ਹੋਣਗੇ।
ਦਾ ਸੀ, ਉਹ ਉਹਨਾਂ ਨੂੰ ਪਾਣੀ ਸਰਵ ਕਰ ਰਿਹਾ ਸੀਗਾ।
ਉਹ ਪਾਣੀ ਪੀ ਰਹੇ ਸੀ ਤੇ ਮੈਂ ਜਦੋਂ ਗਈ ਦੋ ਮੁਲਾਜ਼ਮਾਂ ਦੇ ਨਾਲ ਜਿਹੜੇ ਮੇਰੇ ਨਾਲ ਸੀਗੇ, ਉਹ ਕਹਿੰਦੇ ਤੁਸੀਂ ਆਪਣੀ ਚੈਕਿੰਗ ਕਰ ਸਕਦੇ ਹੋ, ਤੁਸੀਂ ਇਨਵੈਸਟੀਗੇਸ਼ਨ ਕਰ ਲਓ ਆਪਣੀ ਆਪ।
ਭੈਣ ਜੀ, ਦੋ, ਇੱਕ ਤੋਂ ਪਹਿਲਾਂ ਸੀਸੀਟੀਵੀ ਚਾਰੋਂ ਆ ਗਏ ਤੁਹਾਡੇ ਕੋਲ, ਦੋ ਤੁਹਾਡੇ ਕੋਲ ਆਏ ਪਹਿਲੇ, ਉਹਨਾਂ ਨੇ ਪਹਿਲਾਂ ਸੀਸੀਟੀਵੀ ਨਹੀਂ ਦੇਖੀ ਪਹਿਲੇ ਉਹਨਾਂ ਨੇ?
ਉਹਨਾਂ ਨੇ ਦੇਖੀ ਸੀ। ਉਹਨਾਂ ਨੇ, ਮੈਂ ਤੁਹਾਨੂੰ ਕਿਹਾ ਨਾ, 1.5 ਘੰਟਾ ਉਹਨਾਂ ਨੇ ਸੀਸੀਟੀਵੀ ਕੈਮਰੇ 'ਚ ਦੇਖ ਕੇ ਵੇਸਟ ਕੀਤੇ ਉਹਨਾਂ ਨੇ ਬਾਹਰ ਖੜੇ ਹੋ ਕੇ। ਉਸ ਤੋਂ ਬਾਅਦ ਮੈਨੂੰ ਅੱਧਾ ਪੌਣਾ ਘੰਟਾ, ਘੰਟਾ ਇੱਥੇ ਘਰ ਲਿਆ ਕੇ ਬਿਆਨ ਲਿਖਣ ਤੇ ਵੇਸਟ ਕੀਤੇ ਉਹਨਾਂ ਨੇ। ਜਦੋਂ ਮੈਂ ਉਹਨਾਂ ਨੂੰ, ਉਹ ਫਿਰ ਜਾ ਰਹੇ ਸੀਗੇ, ਉਹਨਾਂ ਨੇ ਉਸ ਘਰ ਦੇ ਵਿੱਚ ਚੈਕਿੰਗ ਕਰਨਾ ਜ਼ਰੂਰੀ ਨਹੀਂ ਸਮਝਿਆ ਉਹਨਾਂ ਨੇ। ਉਹ ਜਾਂਦੇ ਪਏ ਸੀ, ਮੈਂ ਹੀ ਉਹਨਾਂ ਨੂੰ ਕਿਹਾ, ਤੁਸੀਂ ਮੇਰੀ ਸੈਟੀਸਫੈਕਸ਼ਨ ਕਰਾਓ ਉਸ ਘਰ ਨੂੰ ਚੈੱਕ ਕਰਕੇ, ਤੁਸੀਂ ਇੱਦਾਂ ਕਿੱਦਾਂ ਜਾ ਰਹੇ ਹੋ? ਸਿਰਫ ਬਿਆਨ ਲਿਖ ਕੇ, ਸਾਈਨ ਸੂਨ ਲੈ ਕੇ ਤੁਸੀਂ ਨਹੀਂ ਜਾ ਸਕਦੇ। ਕਹਿੰਦੇ ਚਲੋ ਅਸੀਂ ਤੁਹਾਡੀ ਤਸੱਲੀ ਕਰਾ ਦਿੰਦੇ ਹਾਂ। ਉਹ ਮੈਂ ਉਹਨਾਂ ਨੂੰ ਲੈ ਕੇ ਗਈ ਹਾਂ ਤੇ ਜਦੋਂ ਅਸੀਂ ਉਹਨਾਂ ਦਾ ਦਰਵਾਜ਼ਾ ਖੜਕਾਇਆ, ਦੋ ਮੁਲਾਜ਼ਮ ਪਹਿਲਾਂ ਹੀ ਅੰਦਰ ਸੀਗੇ। ਜਦੋਂ ਅਸੀਂ ਅੰਦਰ ਗਏ ਹਾਂ, ਇੱਕ ਮੁਲਾਜ਼ਮ ਉਹਨਾਂ ਨੇ, ਜਿਹੜਾ ਦਰਿੰਦਾ ਸੀ, ਉਹਨੇ ਖੋਲ੍ਹਿਆ ਗੇਟ ਤੇ ਦੋ ਮੁਲਾਜ਼ਮ ਅੰਦਰ ਚਾਹ ਪਾਣੀ ਪੀਂਦੇ ਪਏ ਸੀ ਬਹਿ ਕੇ ਬੈੱਡ ਤੇ। ਜਦੋਂ ਫਿਰ ਜਿਹੜੇ ਦੋ ਮੁਲਾਜ਼ਮ ਮੇਰੇ ਨਾਲ ਗਏ ਸੀਗੇ, ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਨਵੈਸਟੀਗੇਸ਼ਨ ਕਰੋ। ਕਹਿੰਦੇ ਅਸੀਂ ਨਾ ਇੱਧਰ ਤਸੱਲੀ ਕਰ ਲਈ ਆਪਦੀ, ਇੱਧਰੋਂ ਸਾਰਾ ਚੈੱਕ ਕਰ ਲਿਆ ਤੇ ਤੁਹਾਡੀ ਧੀ ਨਹੀਂ ਹੈਗੀ, ਤੁਸੀਂ ਅੰਦਰ ਸਟੋਰ ਦੇਖ ਲਓ, ਬੈੱਡ ਬਾਕਸ ਦੇਖ ਲਓ। ਆਪ ਹੀ ਖੋਲ੍ਹ ਖੋਲ੍ਹ ਕੇ ਮੈਨੂੰ ਦਿਖਾਏ ਆ। ਮੈਂ ਅਲਮਾਰੀਆਂ ਚੈੱਕ ਕੀਤੀਆਂ, ਪਿੱਛੇ ਵਾਲਾ ਸਟੋਰ, ਬਾਥਰੂਮ ਸਭ ਕੀਤਾ, ਛੱਤ ਤੇ ਮੇਰਾ ਬੇਟਾ ਦੇਖ ਕੇ ਆਇਆ। ਉਹਨਾਂ ਨੇ ਕਿਸੇ ਗਵਾਂਢੀ ਨੂੰ ਵੀ ਨਹੀਂ ਅੰਦਰ ਆਉਣ ਦਿੱਤਾ, ਨਾਲ ਦੀ ਨਾਲ ਬਾਹਰੋਂ ਗੇਟ ਲਾ ਦਿੱਤਾ ਸੀ।
ਤੁਸੀਂ ਇਕੱਲੇ ਸੀਗੇ ਨਾਲ ਬਸ?
ਹਾਂ, ਮੈਂ ਤੇ ਮੇਰਾ ਪੋਤਾ ਸੀ, ਦੋ ਜਣੇ ਹੀ ਸੀ ਅੰਦਰ। ਤੇ ਉਹਨਾਂ ਨੇ ਬਾਹਰ ਵਾਲਾ ਬਾਥਰੂਮ ਕਹਿੰਦੇ ਅਸੀਂ ਸਾਰਾ ਸਭ A to Z check ਕਰ ਲਿਆ। ਮੈਨੂੰ ਨਹੀਂ ਪਤਾ ਉਹਨਾਂ ਨੇ ਬਾਹਰ ਬਾਥਰੂਮ ਉਹਨਾਂ ਨੂੰ ਨੋਟਿਸ ਕੀਤਾ ਕਿ ਨਹੀਂ ਕੀਤਾ, ਇਹ ਮੈਨੂੰ ਨਹੀਂ ਪਤਾ। ਬਟ ਉਹ ਕਹਿੰਦੇ ਅਸੀਂ ਸਾਰਾ ਕੁਝ ਇੱਧਰ ਦਾ ਚੈੱਕ ਕਰ ਲਿਆ ਹੋਇਆ। ਮੈਨੂੰ ਤਸੱਲੀ ਸੀ, ਟਰਸਟ ਸੀਗਾ ਉਹਨਾਂ ਤੇ। ਮੈਂ ਕਿਹਾ ਪੁਲਿਸ ਮੁਲਾਜ਼ਮ ਨੇ, ਮੈਨੂੰ ਉਹ ਥੋੜ੍ਹੀ ਕਰਨਗੇ। ਮੈਂ ਫਿਰ ਬਾਹਰ ਆ ਗਈ, ਬਟ ਮੈਨੂੰ ਸੈਟੀਸਫਾਈ, ਮੈਂ ਉੱਤੇ ਗੇਟ ਨਹੀਂ ਛੱਡਿਆ ਉਹਨਾਂ ਦਾ। ਬਟ ਘੰਟਾ ਡੇਢ ਘੰਟਾ ਮੈਂ ਉੱਤੇ ਫਿਰ ਖੜੀ ਰਹੀ। ਮੈਂ ਫਿਰ ਹਾਰ ਕੇ ਆਪਣੇ ਰਿਲੇਟਿਵਸ ਨੂੰ ਕਾਲ ਕੀਤੀ, ਬੁਲਾਇਆ ਸਾਰਿਆਂ ਨੂੰ, ਦਿਓਰ ਨੂੰ ਆਪਣੇ ਨੂੰ ਬੁਲਾਇਆ, ਭਾਜੀ ਨੂੰ ਬੁਲਾਇਆ, ਸਭ ਨੂੰ ਬੁਲਾਇਆ ਮੈਂ ਕਾਲ ਕਰਕੇ। ਇਹ ਆਏ, ਇਹਨਾਂ ਨੂੰ ਵੀ ਮੈਂ ਵੀਡੀਓ ਦਿਖਾਤੀ, ਕਿਉਂਕਿ ਕਲਿੱਪ ਉਹਨਾਂ ਨੇ ਮੈਨੂੰ ਸੈਂਡ ਕਰਤੀ ਸੀ ਮੇਰੇ ਮੋਬਾਈਲ ਤੇ। ਕਲਿੱਪ ਦਿਖਾਈ ਇਹਨਾਂ ਨੇ, ਜਦੋਂ ਕਿਹਾ ਵੀ ਕੁੜੀ ਤੁਹਾਡੀ ਅੰਦਰ ਹੀ ਆ, ਤੁਸੀਂ, ਉਹਨਾਂ ਨੇ ਫਿਰ ਬੈਲ ਖੜਕਾਈ, ਉਹ ਬੰਦਾ ਉਹ ਲਾਈਟਾਂ ਬੰਦ ਕਰਕੇ ਸੁੱਤਾ ਪਿਆ ਸੀ। ਗੱਡੀ ਉਹਨੇ ਕਿਸੇ ਦੀ ਲਿਆਂਦੀ ਸੀ ਮੰਗ ਕੇ, ਅੰਦਰ ਲਾਈ ਹੋਈ ਸੀਗੀ। ਜਦੋਂ ਅਸੀਂ ਉਹਨੂੰ ਬਾਹਰ ਕੱਢਿਆ, ਲੌਕ ਲਗਾ ਕੇ ਸਾਨੂੰ ਮਿਲਣ ਆਇਆ ਬਾਹਰ ਤੱਕ। ਲੌਕ ਪੁੱਛਿਆ ਵੀ ਚੁੱਪ ਕਰਕੇ ਦੱਸ ਦੇ ਸਾਡੀ ਧੀ ਕਿੱਥੇ ਆ? ਕਹਿੰਦਾ ਮੈਨੂੰ ਪਤਾ ਨਹੀਂ, ਮੇਰੀ ਆਪ ਦੀਆਂ, ਹੱਥ ਜੋੜ ਕੇ, ਮੇਰੀ ਆਪ ਦੀਆਂ ਦੋ ਧੀਆਂ ਨੇ, ਦਾੜਾ ਮੈਂ ਰੱਖਿਆ ਹੋਇਆ ਐਡਾ, ਤੇ ਮੈਂ ਕੀ ਕਰਨਾ ਹੈ? ਫਿਰ ਉਹਨਾਂ ਨੇ ਜ਼ਬਰਦਸਤੀ ਚਾਬੀ ਖੋਹ ਕੇ ਉਸ ਤੋਂ ਗੇਟ ਖੁਲ੍ਹਾਇਆ। ਜਦੋਂ ਖੁਲ੍ਹਾਇਆ, ਸਾਰੇ ਜਾਣੇ ਤਾਂ ਫੈਲ ਗਏ, ਕੋਈ ਉੱਪਰ ਨੂੰ, ਕੋਈ ਅੰਦਰ ਨੂੰ। ਜਿਹੜਾ ਬੰਦਾ ਬਾਥਰੂਮ, ਦਰਵਾਜ਼ੇ ਦੇ ਬੈਕ ਸਾਈਡ ਤੇ ਇੱਕ ਬਾਥਰੂਮ ਸੀਗਾ ਐਂਟਰੈਂਸ ਤੇ ਹੀ, ਜਿੱਦਾਂ ਸਾਡਾ ਬਣਿਆ ਹੋਇਆ।
ਵਿਹੜੇ ਦੇ ਨਾਲ, ਗੇਟ ਦੇ ਅੰਦਰ।
ਵਿਹੜੇ ਦੇ ਨਾਲ ਹੀ। ਉੱਤੇ ਉਹਨਾਂ ਨੇ ਕੁੰਡਾ ਲੱਗਿਆ ਹੋਇਆ ਸੀ, ਉਹਨੂੰ ਖੋਲ੍ਹਿਆ। ਖੋਲ੍ਹਦੇ ਸਾਰ ਹੀ ਸਾਹਮਣੇ ਮੇਰੀ ਧੀ ਐਡੇ ਬੁਰੇ ਹਾਲਾਤਾਂ 'ਚ ਪਈ ਸੀ, ਤੁਹਾਨੂੰ ਮੈਂ ਦੱਸ ਨਹੀਂ ਸਕਦੀ।
ਇੰਨੀ ਗੰਦੀ ਹਾਲਾਤਾਂ 'ਚ ਪਈ ਸੀ। ਉਹਨੇ ਗੱਡੀ ਸਟਾਰਟ ਕਰਕੇ ਰੱਖੀ ਹੋਈ ਸੀ, ਬੋਰਾ ਉੱਥੇ ਪਿਆ ਸੀ ਵੀ ਮੈਂ ਧੀ ਪੈਕ ਕਰਕੇ ਆਪਣੀ, ਪਤਾ ਨਹੀਂ ਕਿੱਥੇ ਕੀ ਕਰਨਾ ਸੀ ਉਹਨੇ, ਮੇਰੀ ਤਾਂ ਧੀ ਨਹੀਂ ਲੱਭਣੀ ਸੀ ਜੇ ਅਸੀਂ ਜ਼ੋਰ ਜ਼ਬਰਦਸਤੀ ਨਾ ਕਰਦੇ। ਕਿੱਥੇ ਜਾਣਾ ਸੀ ਮੈਂ ਇਕੱਲੀ ਨੇ, ਕਿੱਥੇ ਕੀ ਕਰਨਾ ਸੀ, ਮੈਨੂੰ ਇਹ ਦੱਸੋ।
ਤੁਸੀਂ ਹੌਸਲਾ ਰੱਖੋ, ਕਿਉਂਕਿ ਬੜੀਆਂ ਅਹਿਮ ਗੱਲਾਂ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਕਿ ਦੋ ਪੁਲਿਸ ਮੁਲਾਜ਼ਮ ਅੰਦਰ ਬੈਠੇ ਹੋਏ ਸੀਗੇ ਪਹਿਲੇ 1.5-2 ਘੰਟੇ। ਉਹ ਜਦੋਂ ਤੁਸੀਂ ਫਿਰ ਹੁਣ ਲੈ ਕੇ ਆਏ, ਸ਼ਾਇਦ ਰਾਤ ਪੈ ਗਈ ਸੀਗੀ, 7-8 ਵਜੇ ਦਾ ਸਮਾਂ ਸੀ।
10 ਵਜੇ।
10 ਵਜੇ ਦਾ।
ਮੇਰੀ ਧੀ ਮਿਲੀ ਹੈ, 10 ਵਜੇ ਮੇਰੀ ਧੀ ਮਿਲੀ ਹੈ, 4 ਵਜੇ ਦੀ ਗਵਾਚੀ। ਇਹਨਾਂ ਨੇ 2-3 ਘੰਟੇ ਜਿਹੜੇ ਵੇਸਟ ਕੀਤੇ ਆ, ਕੀ ਪਤਾ ਮੇਰੀ ਧੀ ਦੇ ਚ ਸਾਹ ਹੁੰਦੇ, ਮੇਰੀ ਧੀ ਬਚ ਜਾਂਦੀ। ਜੇ ਤੁਹਾਨੂੰ ਅਸੀਂ ਸੀਸੀਟੀਵੀ ਕੈਮਰੇ ਤੁਸੀਂ ਦੇਖ ਰਹੇ ਹੋ ਮੇਰੀ ਧੀ ਅੰਦਰ ਗਈ ਹੈ, ਤੁਸੀਂ ਉਸੇ ਟਾਈਮ ਐਕਸ਼ਨ ਕਿਉਂ ਨਹੀਂ ਲਿਆ? ਕਿਉਂ ਨਹੀਂ ਤੁਸੀਂ ਉਸੇ ਟਾਈਮ ਗਏ? ਇਹ ਚੀਜ਼ਾਂ ਅਸੀਂ ਥੋੜੀ ਦੱਸਣੀਆਂ, ਇਹ ਪੁਲਿਸ ਮਹਿਕਮੇ ਨੂੰ ਚਾਹੀਦਾ।
ਤੁਹਾਡਾ ਉਸ ਪਰਿਵਾਰ ਦੇ ਨਾਲ ਸੰਬੰਧ ਸੀਗਾ, ਜਾਣਦੇ ਸੀਗੇ?
ਫੈਮਿਲੀ ਰਿਲੇਸ਼ਨਸ ਕੁਝ ਵੀ ਨਹੀਂ ਸੀ। ਜਿੱਦਾਂ ਗਵਾਂਢ ਮੱਥਾ, ਜਿੱਦਾਂ ਫਰੈਂਡ ਸਰਕਲ ਹੁੰਦਾ ਹੈ ਬੱਚੇ ਦਾ ਦੂਸਰੀ ਬੱਚੀ ਦੇ ਨਾਲ, ਸਿਰਫ ਉਨਾ ਕੁ ਹੀ ਸੀਗਾ।
ਤੁਸੀਂ ਕਦੀ ਆਪ ਉਸ ਵਿਅਕਤੀ ਨੂੰ ਮਿਲੇ ਜਿਹਨੇ ਇਸ ਘਟਨਾ ਨੂੰ?
ਕਦੀ ਨਹੀਂ ਮਿਲੇ। ਉਹਨਾਂ ਦੀ ਮੰਮਾ ਦੇ ਨਾਲ ਵੀ ਸਾਡਾ ਕੋਈ ਕੰਟੈਕਟ ਨਹੀਂ, ਸਿਰਫ ਫਰੈਂਡਸ ਦੇ ਤੌਰ
ਗਲੀ ਦੇ ਵਿੱਚ ਬੱਚੇ ਖੇਡਦੇ ਨੇ ਤੇ ਜਾਂਦੇ ਨੇ।
ਆਪਸ ਦੇ ਵਿੱਚ ਸੀ, ਬਿਲਕੁਲ।
ਕਦੀ ਸੁਣਿਆ ਤੇ ਨਹੀਂ ਹੋਊਗਾ, ਜੇ ਤੁਸੀਂ ਸੁਣਿਆ ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਬੱਚੀ ਨੂੰ ਨਾ ਭੇਜਦੇ।
ਭੇਜਣਾ ਸੀ ਆਪਣੀ ਧੀ? ਬਿਲਕੁਲ ਨਹੀਂ ਭੇਜਣੀ ਸੀ ਮੈਂ ਉੱਥੇ ਆਪਣੀ ਧੀ, ਜੇ ਮੈਨੂੰ ਪਤਾ ਹੁੰਦਾ ਉੱਥੇ ਕਾਲ ਦਰਿੰਦਾ ਬੈਠਾ ਹੋਇਆ, ਐਡਾ ਕੰਜਰ ਬੈਠਾ ਹੋਇਆ ਜਿਹੜਾ ਮੇਰੀ ਧੀ ਨੂੰ ਖਾ ਜਾਊਗਾ।
ਕਿਉਂਕਿ ਅੱਜ ਤੁਹਾਡੀ ਧੀ ਸਭ ਨੂੰ ਆਪਣੀ ਧੀ ਲੱਗ ਰਹੀ ਹੈ, ਹਰ ਕੋਈ, ਮੈਂ ਵੀ ਆ ਜਾਂ ਜਿਹੜੇ ਲੋਕ ਇੱਥੇ ਬੈਠੇ ਸਾਰੇ ਆਪਣੇ ਘਰ ਦੀ ਹੀ ਕਹਾਣੀ ਸਮਝ ਰਹੇ ਨੇ। ਤੁਹਾਡਾ ਗੁੱਸਾ ਵੀ ਦੇਖਣ ਨੂੰ ਮਿਲਿਆ ਕੱਲ ਜਦੋਂ ਉਹਨੂੰ ਬਾਹਰ ਲਿਆਂਦਾ, ਪਰਸੋਂ ਦੀ ਰਾਤ ਦੀ ਗੱਲ ਹੈ। ਕੀ ਸਜ਼ਾ ਮਿਲਣੀ ਚਾਹੀਦੀ ਹੈ? ਕੀ ਸਜ਼ਾ ਮਿਲਣੀ ਚਾਹੀਦੀ
ਸੀ ਉਹਨੂੰ? ਮੈਂ ਸਿਰਫ ਇੰਨੀ ਦਰਖਾਸਤ ਕਰਦੀ ਹਾਂ ਸਰਕਾਰ ਅੱਗੇ, ਬਸ ਉਹਨੂੰ ਮੇਰੇ ਸਾਹਮਣੇ ਲਿਆ ਕੇ ਲਟਕਾ ਕੇ, ਜਿੱਦਾਂ ਉਹਨੇ ਮੇਰੀ ਧੀ ਮਾਰੀ ਹੈ ਨਾ, ਉਹ ਵੀ ਉੱਦਾਂ ਹੀ ਤੜਫ ਤੜਫ ਕੇ ਮਰੇ। ਉਹਨੂੰ ਵੀ ਉਸੇ ਤਰ੍ਹਾਂ ਫਾਂਸੀ ਦੇ ਕੇ, ਜਿੱਦਾਂ ਉਹਨੇ ਮੇਰੀ ਧੀ ਦਾ ਤਾਰ ਨਾਲ ਬੰਨ੍ਹ ਕੇ ਉਹਦਾ ਗਲੇ ਨੂੰ ਸਾਹ ਘੋਟਿਆ ਨਾ, ਉਹਦਾ ਵੀ ਉਵੇਂ ਤਰ੍ਹਾਂ ਸਾਹ ਘੋਟਿਆ ਜਾਵੇ, ਤੜਫ ਤੜਫ ਕੇ ਮਰੇ ਉਹ, ਲਟਕ ਲਟਕ ਕੇ ਮਰੇ ਉੱਦਾਂ ਹੀ।
ਕੋਈ ਆਖਰੀ ਸ਼ਬਦ ਯਾਦ ਆ ਰਹੇ ਨੇ, ਬੱਚੀ ਜਦੋਂ ਤੁਹਾਨੂੰ ਦੱਸ ਕੇ ਗਈ, ਕੁਝ ਜ਼ਿਕਰ ਕਰਕੇ ਗਈ?
ਮੇਰੀ ਬੱਚੀ ਸਿਰਫ ਮੈਨੂੰ ਇੰਨਾ ਕਹਿ ਕੇ ਗਈ, "ਮੰਮੀ, ਮੈਂ ਆਪਣੀ ਸਹਿਜ ਸਹੇਲੀ ਨੂੰ ਬੁਲਾਉਣ ਚੱਲੀ ਆ, ਹੁਣੇ ਆ ਜਾਵਾਂਗੀ।" ਬਸ ਉਹਨੇ ਮੇਰੇ ਦੂਜੀ ਕੋਈ ਗੱਲ ਨਹੀਂ ਕੀਤੀ ਮੇਰੀ ਧੀ ਨੇ।
ਤੁਹਾਡੇ ਪਰਿਵਾਰ 'ਚ ਹੋਰ ਕੌਣ ਕੌਣ ਹੈ?
ਮੇਰਾ ਬੇਟਾ ਤੇ ਮੈਂ ਹੀ ਆ ਬਸ। ਮੇਰੇ ਹਸਬੈਂਡ ਦੀ ਸਾਲ ਡੇਢ ਸਾਲ ਪਹਿਲਾਂ ਡੈਥ ਹੋ ਗਈ ਆ।
ਤੁਸੀਂ ਕੁਝ ਕਰਦੇ ਜੌਬ ਵਗੈਰਾ?
ਨਹੀਂ, ਮੈਂ ਹਾਊਸ ਵਾਈਫ ਹੀ ਆ, ਮੈਂ ਕੋਈ ਜੌਬ ਨਹੀਂ ਕਰਦੀ।
ਹੁਣ ਕਿਉਂਕਿ ਗ੍ਰਿਫਤਾਰੀ ਤਾਂ ਹੋ ਗਈ ਹੈ, ਰੋਸ ਤਾਂ ਸਾਡੇ ਅੰਦਰ ਜਾਂ ਸਾਰਿਆਂ ਦੇ ਅੰਦਰ ਰੋਸ ਹੈ। ਜਿਹੜੇ ਪੁਲਿਸ ਮੁਲਾਜ਼ਮ ਗਏ, ਅਸੀਂ ਤਾਂ ਸਾਰੇ ਇਹੀ ਗੱਲ ਕਰ ਰਹੇ ਹਾਂ, ਸਸਪੈਂਸ਼ਨ ਕਰ ਦਿੱਤੀ ਹੈ, ਕਾਰਵਾਈ ਉਹਨਾਂ ਤੇ ਵੀ ਹੋਣੀ ਚਾਹੀਦੀ।
ਨਹੀਂ, ਡਿਸਮਿਸ ਚਾਹੀਦੇ ਨੇ ਉਹ ਬੰਦੇ, ਮੈਨੂੰ ਡਿਸਮਿਸ ਚਾਹੀਦੇ ਨੇ। ਸਸਪੈਂਸ਼ਨ ਨਾਲ ਕੰਮ ਨਹੀਂ, 2 ਮਹੀਨਿਆਂ ਬਾਅਦ ਉਹਨਾਂ ਨੇ ਫੇਰ ਜੁਆਇਨ ਕਰ ਲੈਣਾ। ਜੋ ਮੇਰੇ ਨਾਲ ਵਾਪਰਿਆ, ਕਿਸੇ ਹੋਰ ਦੀ ਧੀ ਨਾਲ ਨਹੀਂ ਹੋਣਾ ਚਾਹੀਦਾ ਹੁਣ, ਕਿਉਂਕਿ ਜੋ ਮੇਰੇ ਤੇ ਮੇਰੇ ਕਾਲਜੇ ਅੱਗ ਲੱਗੀ, ਉਹਨੂੰ ਠੰਡ ਵੀ ਤਾਂ ਹੀ ਪੈਣੀ ਹੈ ਜਦੋਂ ਇਹ ਜਿਹੜੇ ਗੁਨਾਹਗਾਰ ਨੇ, ਉਹਨਾਂ ਨੂੰ ਜਦ ਤੱਕ ਸਜ਼ਾ ਨਹੀਂ ਮਿਲਦੀ।